ਤਾਜ਼ੀਆਂ ਵੇਖੇ ਤੇਰਾ
ਆਹੋ, ਨਾਲ ਗਾਣਾ ਵੀ ਗਾ ਨਾ।
ਗਾਣਾ ਉਵੇਂ ਗਾ ਨਾ।
ਗਾਣਾ ਗਾ ਨਾ, ਕਿਹੜਾ ਗਾਣਾ ਗਾਉਣਾ ਹੈ ਤੂੰ?
ਓ ਕਾਬੇ ਦੀ ਛੱਤ ਉੱਤੇ ਖਲੋ ਕੇ ਮਾਰੇ ਥਾਪੀਆਂ, ਜਦੋਂ ਜੱਟ ਦਾ ਪੁੱਤ ਜਵਾਨ ਹੋ ਗਿਆ।
ਵਾਹ ਵੀ ਗੁਲੂਕਾਰ ਦੇ।
ਨਵਾਂ ਹੀ ਕੱਢਿਆ ਕੋਈ ਲੱਗਦਾ।
ਆਹੋ, ਨਵਾਂ ਟ੍ਰੈਂਡ ਕੱਢੀ ਜਾਂਦੇ ਆ ਤੂੰ।
ਹੈਂ? ਚੱਲ ਚੱਲ।
ਲਓ ਜੀ, ਆਪਾਂ ਕਰਨ ਲੱਗੇ ਆਂ ਚੁਆਈ ਸ਼ੁਰੂ ਤੇ ਮਾਸ਼ਾਅੱਲਾ ਗਾਂ ਥੱਲੇ ਬਹਿ ਗਏ ਆ। ਮੈਂ ਕਿਹਾ ਤੁਹਾਨੂੰ ਨਾਲੇ ਚੁਆਈ ਵਿਖਾਨੇ ਆ, ਨਾਲੇ ਦੋਧੀ ਨੇ ਕੋਈ ਚਾਰ ਗੱਲਾਂ ਸੁਣਨੇ ਆ, ਉਹ ਸੁਣਾਉਂਦੇ ਆ ਉਹਨੂੰ ਵੀ, ਨਾਲੇ ਸੁਣਦੇ ਆ। ਲਓ ਜੀ, ਚੋ ਲਈ ਮਾਸ਼ਾਅੱਲਾ ਤਕਰੀਬਨ। ਦੁੱਧ ਵਿਖਾ, ਦੁੱਧ ਵਿਖਾ ਕੋਲ ਆ ਕੇ। ਤਕਰੀਬਨ ਤਿੰਨ ਗੜਵੀਆਂ ਦੁੱਧ ਹੋਏਗਾ ਝੱਗ ਸਣੇ ਦਾ। ਆ ਜਾ ਯਾਰ, ਅੱਗੇ ਛੱਡੋ।
ਯਾਰ ਅਬਰਾਰ।
ਚਲੋ। ਦੋਧੀ ਫੈਨ ਨਹੀਂ ਆਉਂਦਾ।
ਸਹੀ ਹੈ ਦੋ ਯਾਰ।
ਆ ਦੋਧੀ, ਦੋਧੀ ਫੈਨ ਨਹੀਂ ਆਉਂਦਾ।
ਯਾਰ, ਦੋ ਜਗ੍ਹਾ ਤਿੰਨ ਲਿਖੇ ਕੋਲ।
ਔਰ ਹਾਂ।
ਆ ਵੇ।
ਐਨੂੰ ਕਰਾ।
ਆ ਵੇਖ, ਇਹਦੀ ਲਿਖਾਈ ਚੈੱਕ ਕਰ ਦੁੱਧ ਦੀ।
ਓਏ ਓਏ, ਠੀਕ ਹੈ, ਬਸ ਜੋ ਵੀ ਲਿਖ ਦਿੰਦਾ, ਠੀਕ ਹੈ।
ਯਾਰ, ਐਵੇਂ ਐਵੇਂ।
ਲਓ ਜੀ, ਟਾਈਮ ਹੋ ਗਿਆ ਸਾਡਾ ਪੱਠੇ ਵੱਢਣ ਦਾ। ਦਾਤਰੀਆਂ ਚੁੱਕ ਲਈਆਂ ਨੇ ਤੇ ਚਾਚੇ ਹੋਣੀ ਟੈਸਟ ਕਰਨ ਦੇ ਨੇ। ਅੱਜ ਮੁਆਇਨਾ ਕਰ ਰਹੇ ਨੇ ਇੰਜੀਨੀਅਰ ਕਿ ਚਰੀ ਸਾਡੀ ਨਿਕਲੀ ਕਿ ਨਹੀਂ।
ਮੁਆਇਨਾ ਕਰ ਰਹੇ ਆਂ ਵੀ ਅਸੀਂ ਗੱਡੀ ਜਵਾਰ ਹੈ ਤੇ ਉਗਦਾ ਵੇਖ ਲਓ ਝੋਨਾ ਪਿਆ।
ਗੱਡੀ ਜਵਾਰ ਚ ਜਵਾਰ ਇੱਧਰ ਗੱਡੀ ਤੇ ਝੋਨਾ ਉੱਧਰ ਆਉਂਦਿਆ। ਖੱਚ ਨਾ ਮਾਰੋ ਯਾਰ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਦੀ ਆਪਣੀ ਜਿਹੜੀ ਰੂਟੀਨ ਆ, ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਡਾਹੁਣ ਲੱਗੇ ਆ ਪਾਣੀ, ਹੁਣ ਇੱਥੋਂ ਕਰਦੇ ਆ ਵਲੌਗ ਸ਼ੁਰੂ ਆਪਾਂ। ਪਾਣੀ ਪੂਣੀ ਡਾਹੁਣ ਆ, 4 ਵੱਜ ਗਏ ਆ। ਵਲੌਗ ਕੀ ਜਿਹੜਾ ਆਪਾਂ ਕੀਤਾ ਸੀ ਥੋੜਾ ਲੇਟ ਸ਼ੁਰੂ। ਕੋਈ ਚਾਚਾ ਵੀ ਆਇਆ ਗਾਵਾਂ ਛੱਡ ਕੇ ਤੇ ਚੁਆਈ ਦਾ ਜ਼ੋਰ। ਆਹੋ, ਤੈਨੂੰ ਗੱਲਾਂ ਬੜੀਆਂ ਆਉਂਦੀਆਂ, ਖਲੋ ਜਾ। ਡਾਹੋ ਜੀ ਪਾਣੀ ਤੇ ਵਲੌਗ ਆਪਾਂ ਕਰਤਾ ਸ਼ੁਰੂ, ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵਲੌਗ ਜ਼ਰੂਰ ਵੇਖਿਆ ਜੀ।
ਤਾਜ਼ੀਆਂ ਵੇਖੇ ਤੇਰਾ
ਆਹੋ, ਨਾਲ ਗਾਣਾ ਵੀ ਗਾ ਨਾ।
ਗਾਣਾ ਉਵੇਂ ਗਾ ਨਾ।
ਗਾਣਾ ਗਾ ਨਾ, ਕਿਹੜਾ ਗਾਣਾ ਗਾਉਣਾ ਹੈ ਤੂੰ?
ਓ ਕਾਬੇ ਦੀ ਛੱਤ ਉੱਤੇ ਖਲੋ ਕੇ ਮਾਰੇ ਥਾਪੀਆਂ, ਜਦੋਂ ਜੱਟ ਦਾ ਪੁੱਤ ਜਵਾਨ ਹੋ ਗਿਆ।
ਵਾਹ ਵੀ ਗੁਲੂਕਾਰ ਦੇ।
ਨਵਾਂ ਹੀ ਕੱਢਿਆ ਕੋਈ ਲੱਗਦਾ।
ਆਹੋ, ਨਵਾਂ ਟ੍ਰੈਂਡ ਕੱਢੀ ਜਾਂਦੇ ਆ ਤੂੰ।
ਹੈਂ? ਚੱਲ ਚੱਲ।
ਚੱਲ ਕੜਾ।
ਜੇ ਡਿੱਗਿਓ ਨਾ ਤੇ ਡਿੱਗ ਸੇ ਬੜਾ ਸਵਾਦ ਆ।
ਆਹੋ।
ਬਸ ਬਸ ਨਾ ਖੁਦਾ ਦਿਆ।
ਬਹੁਤਾ ਦੂਰ ਨਹੀਂ, ਸ਼ੀਦੇ ਨੂੰ ਮੂੰਹ ਵਿਖਾ ਆਇਆ ਜਾਵੇ।
ਖਲੋਇਆ, ਹਲੇ ਬਣੀ ਨਹੀਂ ਵੀਡੀਓ।
ਨਾ ਬਣੇ ਮੈਨੂੰ।
ਉਹਦੇ ਹਲੇ ਕੈਮਰਾ ਸਿੱਧਾ ਕਰਨ ਦਿਆ।
ਮੈਂ ਸ਼ੁਕਰ ਨਹੀਂ ਬਣੀ।
ਲੈ ਪਾਣੀ ਕਿਹਨੇ ਪੀਣਾ?
ਸ਼ੀਦੇ ਨੂੰ ਤੇ ਮੂੰਹ ਵਲੇਟ ਕੇ ਵਿਖਾ ਸੀ ਕੇ।
ਆਹੋ।
ਕੋਈ ਨਹੀਂ, ਸ਼ੀਦਾ ਅੱਗੇ ਲੱਭਦਾ ਮੁੜ ਕੇ।
ਲਓ ਜੀ, ਆਪਾਂ ਕਰਨ ਲੱਗੇ ਆਂ ਚਵਾਈ ਸ਼ੁਰੂ ਤੇ ਮਾਸ਼ਾਅੱਲਾ ਗਾਂ ਥੱਲੇ ਬਹਿ ਗਏ ਆਂ। ਮੈਂ ਕਿਹਾ ਤੁਹਾਨੂੰ ਨਾਲੇ ਚਵਾਈ ਵਿਖਾਨੇ ਆਂ, ਨਾਲੇ ਦੋਧੀ ਨੇ ਕੋਈ ਚਾਰ ਗੱਲਾਂ ਸੁਣਨੇ ਆਂ, ਉਹ ਸੁਣਾਉਣੇ ਆਂ ਉਹਨੂੰ ਵੀ, ਨਾਲੇ ਸੁਣਦੇ ਆਂ। ਇਹ ਮਾਸ਼ਾਅੱਲਾ ਗਾਂ ਸਿਰਫ ਦੋ ਥਣ ਚੱਲਦੇ ਨੇ ਇਹਦੇ, ਦੂਜਿਆਂ ਦਾ ਦੁੱਧ ਬੜਾ ਘੱਟ, ਦੋ ਦੋ ਧਾਰਾਂ ਨੇ। ਤੇ ਤੁਹਾਨੂੰ ਦਿਖਾਨੇ ਆਂ ਮਾਸ਼ਾਅੱਲਾ ਕਿੰਨਾ ਦੁੱਧ ਦਿੰਦੀ ਏ। ਲਾਗੇ ਆ ਕੇ ਵਿਖਾ। ਇਹਦੇ ਜਨਾਬ ਸਿਰਫ ਆਹ ਦੋ ਥਣ ਚੱਲਦੇ ਨੇ, ਸਿਰਫ ਦੋ, ਬਾਕੀ ਦੋਵਾਂ 'ਚ ਆ ਵੇਖੋ ਧਾਰ ਧਾਰ ਹੀ ਇਹਦੀ। ਇਹਦੇ ਇੱਕ ਦੋ ਧਾਰਾਂ ਵੱਧ ਨੇ। ਇਹਨੂੰ ਤਕਰੀਬਨ ਸੂਈ ਨੂੰ ਵੀ 7 ਕੁ ਮਹੀਨੇ ਹੋ ਗਏ ਨੇ ਸੂਈ ਨੂੰ। ਤੇ ਮਾਸ਼ਾਅੱਲਾ ਆਪਾਂ ਨੂੰ ਤਿੰਨ ਗੜਵੀਆਂ, 3.5 ਗੜਵੀਆਂ ਦੋ ਥਣਾਂ ਚੋਂ ਆਂਦੇ ਆ ਦੁੱਧ। ਇਹ ਜ਼ਰਾ ਹੱਥ ਵੀ ਆਪਣੀ ਤੇ ਪਈ, ਦੂਜੇ ਬੰਦੇ ਨੂੰ ਚੋਣ ਤੇ ਦਿੰਦੀ ਏ, ਪਰ ਥੋੜਾ ਤੰਗ ਕਰਦੀ ਏ। ਲਓ ਜੀ, ਮਾਸ਼ਾਅੱਲਾ ਚੋਈ ਗਈ। ਲਓ ਜੀ, ਚੋ ਲਈ ਮਾਸ਼ਾਅੱਲਾ। ਤਕਰੀਬਨ ਦੁੱਧ ਵਿਖਾ, ਦੁੱਧ ਵਿਖਾ ਕੋਲ ਆ ਕੇ। ਤਕਰੀਬਨ ਤਿੰਨ ਗੜਵੀਆਂ ਦੁੱਧ ਹੋਏਗਾ ਝੱਗ ਸਣੇ ਦਾ। ਆ ਜਾ ਯਾਰ, ਅੱਗੇ ਛੱਡੋ।
ਯਾਰ ਅਬਰਾਰ।
ਚਲੋ।
ਚਲੋ।
ਦੋਧੀ, ਫੈਨ ਨਹੀਂ ਆਉਂਦਾ।
ਸਹੀ ਹੈ ਦੋ ਯਾਰ।
ਆ ਦੋਧੀ, ਦੋਧੀ, ਫੈਨ ਨਹੀਂ ਆਉਂਦਾ।
ਯਾਰ, ਦੋ ਜਗ੍ਹਾ ਤਿੰਨ ਲਿਖੇ
ਔਰ ਹਾਂ।
ਆ ਵੇ।
ਐਨੂੰ ਕਰਾ।
ਆ ਵੇਖ, ਇਹਦੀ ਲਿਖਾਈ ਚੈੱਕ ਕਰ ਦੁੱਧ ਦੀ।
ਓਏ ਓਏ, ਠੀਕ ਹੈ, ਬਸ ਜੋ ਵੀ ਲਿਖ ਦਿੰਦਾ ਠੀਕ ਹੈ। ਕਿੱਥੇ ਈ ਹੈਂ? ਤੂੰ ਵੀ ਜਾ, ਅੱਲਾ ਤੈਨੂੰ ਵੀ ਲੈ ਜਾਵੇ ਟਾਈਮ ਨਾਲ। ਕਿਉਂ ਚਾਚਾ? ਮੈਂ ਪੁੱਛਿਆ, ਮੈਂ ਕਿਹਾ ਫੈਨ ਕਿੱਥੇ ਈ? ਆਂਹਦਾ ਫੈਨ ਗਿਆ। ਮੈਂ ਕਿਹਾ ਅੱਲਾ ਤੈਨੂੰ ਵੀ ਲੈ ਜਾਵੇ। ਲਓ ਜੀ, ਟਾਈਮ ਹੋ ਗਿਆ ਸਾਡਾ ਪੱਠੇ ਵੱਢਣ ਦਾ। ਦਾਤਰੀਆਂ ਚੁੱਕ ਲਈਆਂ ਨੇ ਤੇ ਚਾਚੇ ਹੋਰੀਂ ਟੈਸਟ ਕਰਨ ਡਏ ਨੇ। ਅੱਜ ਮੁਆਇਨਾ ਕਰ ਰਹੇ ਨੇ ਇੰਜੀਨੀਅਰ ਕਿ ਚਰੀ ਸਾਡੀ ਨਿਕਲੀ ਕਿ ਨਹੀਂ।
ਮੁਆਇਨਾ ਕਰ ਰਹੇ ਆਂ ਬਈ ਅਸੀਂ ਗੱਡੀ ਜਵਾਰ ਹੈ ਤੇ ਉਗਦਾ ਵੇਖ ਲਓ ਝੋਨਾ ਪਿਆ।
ਗੱਡੀ ਜਵਾਰ ਐਧਰ ਕੱਢੀ ਤੇ ਝੋਨਾ ਓਧਰ ਹੋਣ ਡਿਆ। ਖੱਚ ਨਾ ਮਾਰੋ ਯਾਰ। ਹਾਂ, ਕੁਛ ਹੈ ਉਗਣ ਡਈ ਕਿ ਨਹੀਂ?
ਚੱਲ ਉਗਣ ਲੱਗ ਪੋਸੀ। ਇਹ ਧੁੱਪ ਨਿਕਲੀ ਤੇ ਮੁੜ ਈ ਗੱਲ ਬਣਨੀ।
ਹਾਂ ਜੀ।
ਠੰਡ ਹੈ ਨਾ।
ਵਾਹਵਾ ਨਹੀਂ ਠੰਡ ਹੋ ਗਈ। ਚਲੋ ਜੀ, ਠੰਡ ਹੋ ਗਈ। ਗਾਇਜ਼ ਸੁਣ ਲਓ, ਹੁਣ ਠੰਡ ਹੋ ਗਈ। ਚਲੀਏ?
ਚਲੋ।
ਚਲੋ ਜੀ, ਲਓ ਜੀ, ਚੱਲੇ ਆਂ ਅਸੀਂ ਪੱਠਿਆਂ ਨੂੰ।
ਮੇਰੇ ਕੋਲ ਈ ਹੋਈ ਐ ਰੋਜ਼ਾਨਾ ਦੀ।
ਦਾਤਰੀਆਂ ਜਨਾਬ ਆਪਣੀ ਆਪਣੀ ਫੜਿਆ ਕਰੋ। ਓਧਰ ਬਲੋਚ ਵੀ ਰੋਣ ਡਿਆ, ਮੇਰੀ ਦਾਤਰੀ ਕੋਈ ਲਾਹ ਕੇ ਲੈ ਗਿਆ। ਦਾਤਰੀ ਉਹਦਾ ਈ ਲੱਭੋ। ਲਓ ਜੀ, ਸ਼ਾਮਾਂ ਪੈ ਗਈਆਂ ਸਾਨੂੰ ਪੈਲੀ ਦੇ ਵਿੱਚ ਈ ਤੇ ਟਰਾਲੀ ਗਈ ਸਾਡੀ ਫਸ। ਵਾਲਦ ਸਾਹਿਬ ਲੱਗੇ ਨੇ। ਕਮ ਤਾਂ ਬੜਾ ਗਿੱਲਾ ਹੋ ਗਿਆ ਤੇ ਮਾਸ਼ਾਅੱਲਾ ਅੱਜ ਮੌਸਮ ਵੀ ਠੀਕ ਈ ਰਿਹਾ ਤੇ ਹੁਣ ਹੋ ਗਏ ਆਂ ਵਿਹਲੇ ਤੇ ਜਨਾਬ ਪਸੀਨੋ ਪਸੀਨ ਹੋ ਗਏ ਆਂ। ਤੇ ਮਾਸ਼ਾਅੱਲਾ ਅਮਰੂਦ ਵੀ ਤਿਆਰ ਹੋ ਗਏ ਨੇ, ਪਰ ਹਾਲੇ ਥੋੜੇ ਥੋੜੇ ਕੱਚੇ ਨੇ। ਆਹ ਇੱਕ ਬੂਟਾ ਮੈਂ ਲਾਇਆ, ਇੱਕ ਉਹ ਉੱਥੇ ਲੱਗਾ ਹੋਇਆ। ਪੂਰਾ ਯਾਰਾ ਮਾਹੌਲ ਬਣਾਇਆ ਤੇ ਇਨਸ਼ਾਅੱਲਾ ਬਣਾਵਾਂਗੇ ਅੱਗੇ ਹੋਰ ਵੀ। ਅੱਜ ਪਨੀਰੀ ਲਾ ਤੀ ਆ ਤੇ ਇਨਸ਼ਾਅੱਲਾ ਅੱਗੇ ਦਰਖਤ ਲਾਉਣ ਦਾ ਬੜਾ ਪ੍ਰੋਗਰਾਮ ਹੈ। ਇਹ ਜਨਾਬ, ਇਹ ਬੂਟਾ ਇੱਕ। ਤੇ ਅਜ਼ਾਨਾਂ ਹੁੰਦੀਆਂ, ਵਲੋਗ ਕਰਦੇ ਆਂ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੋਗ 'ਚ।